ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈਗਾ ਜੀ। Jawahar Navodaya Vidyalaya ਭਰਤੀ ਹੈ ਜੀ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੋਸਟਾਂ ਨੇ। ਬਰਨਾਲਾ, ਬਠਿੰਡਾ, ਤਰਨਤਾਰਨ, ਰੋਪੜ, ਮੋਹਾਲੀ, ਪਠਾਨਕੋਟ, ਜਲੰਧਰ ਜ਼ਿਲ੍ਹੇ ਵਾਲੇ ਜ਼ਰੂਰ ਦੇਖਣ ਵੀਡੀਓ। ਸਿੱਧੀ ਇੰਟਰਵਿਊ ਹੈਗੀ ਹੈ, ਸਿੱਧੀ ਭਰਤੀ ਹੈਗੀ ਹੈ ਜੀ। ਜਲਦੀ ਤੋਂ ਜਲਦੀ ਪੋਸਟਾਂ ਦੇ ਲਈ ਅਪਲਾਈ ਕਰੋ ਤੇ ਇੰਟਰਵਿਊ ਦੇ ਉੱਤੇ ਪਹੁੰਚੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤੁਹਾਨੂੰ ਜੌਬ ਬਾਰੇ, ਪੰਜਾਬ ਦੇ ਵਿੱਚ ਆਉਣ ਵਾਲੀਆਂ ਸਰਕਾਰੀ ਤੇ ਪ੍ਰਾਈਵੇਟ ਪੋਸਟਾਂ ਬਾਰੇ ਨਹੀਂ ਪਤਾ ਲੱਗਦਾ, ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡੇ ਇਸ ਵੀਡੀਓ ਦੇ ਵਿੱਚ ਤਿੰਨ ਨੋਟੀਫਿਕੇਸ਼ਨ ਨੇ, ਵੱਖੋ ਵੱਖਰੇ ਨੋਟੀਫਿਕੇਸ਼ਨ ਨੇ, ਤਿੰਨਾਂ ਦੀ ਜਾਣਕਾਰੀ ਦੇਵਾਂਗੇ। ਪਹਿਲਾਂ ਪਹਿਲੇ ਨੋਟੀਫਿਕੇਸ਼ਨ ਦੀ, ਫਿਰ ਦੂਸਰੇ ਦੀ, ਫਿਰ ਤੀਸਰੇ ਦੀ। ਸਾਡਾ ਇੱਕ ਟੈਲੀਗ੍ਰਾਮ ਤੇ WhatsApp channel ਵੀ ਹੈ ਜੀ, ਜਿਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪਹਿਲਾਂ ਪਹਿਲੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ, ਜੋ ਕਿ ਪੀਐਮ ਸ਼੍ਰੀ ਸਕੂਲ Jawahar Navodaya Vidyalaya, Talwandi Madho, district Jalandhar, Punjab ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਵਾਕ ਇਨ ਇੰਟਰਵਿਊ ਰੱਖੀ ਗਈ ਹੈਗੀ ਹੈ ਜੀ। ਪੀਐਮ ਸ਼੍ਰੀ ਸਕੂਲ Jawahar Navodaya Vidyalaya, Talwandi Madho, Jalandhar ਦੇ ਵਿੱਚ ਟੀਜੀਟੀ ਐਗਰੀਕਲਚਰ ਦੀ ਪੋਸਟ ਅਨਾਉਂਸ ਕੀਤੀ ਗਈ ਹੈ, ਜੋ ਕਿ ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਜੀ ਭਰਤੀ ਕੀਤੀ ਜਾਣੀ ਹੈ। ਚੌਂਤੀ ਹਜ਼ਾਰ ਇੱਕ ਸੌ ਪੱਚੀ ਤਨਖਾਹ ਦਿੱਤੀ ਜਾਵੇਗੀ। ਕੈਂਡੀਡੇਟ ਕੋਲੇ ਗੁੱਡ ਨੌਲੇਜ ਹੋਣੀ ਚਾਹੀਦੀ ਹੈ ਰੈਲੇਵੈਂਟ ਸਬਜੈਕਟ ਦੇ ਵਿੱਚ ਤੇ ਬੈਚਲਰ ਡਿਗਰੀ ਐਗਰੀਕਲਚਰ ਦੇ ਵਿੱਚ, ਹਾਰਟੀਕਲਚਰ ਦੇ ਵਿੱਚ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕੀਤੀ ਹੋਵੇ ਜਾਂ ਡਿਪਲੋਮਾ ਕੀਤਾ ਹੋਵੇ ਤਿੰਨ ਸਾਲ ਦਾ ਹਾਰਟੀਕਲਚਰ ਦੇ ਵਿੱਚ in teaching farming related work ਜੀ। ਵਾਕ ਇਨ ਇੰਟਰਵਿਊ ਹੈਗੀ ਜੀ ਪੰਜ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ। ਸਾਰੇ ਹੀ ਡਾਕੂਮੈਂਟਸ ਤੇ ਰਿਜ਼ਿਊਮੇ ਨਾਲ ਲੈ ਕੇ ਪ੍ਰਿੰਸੀਪਲ ਆਫਿਸ ਜੇਐਨਵੀ ਜਲੰਧਰ ਵਿਖੇ ਪਹੁੰਚਣ ਦੀ ਸਾਰਿਆਂ ਨੇ ਖੇਚਲ ਕਰਨੀ ਹੈ, ਜਿਨ੍ਹਾਂ ਨੇ ਇਹ ਪੋਸਟ ਦੇ ਲਈ ਅਪਲਾਈ ਕਰਨਾ ਹੈਗਾ ਜੀ। ਹੁਣ ਆਪਾਂ ਦੂਸਰੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਜੋ ਦੂਸਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, Jawahar Navodaya Vidyalaya Tarn Taran, Punjab ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਜਿਸ ਦੇ ਵਿੱਚ ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਪੋਸਟ ਅਨਾਉਂਸ ਕੀਤੀ ਗਈ, ਜੋ ਕਿ ਸਕਿੱਲ ਟੀਚਰ ਹੈਲਥ ਕੇਅਰ ਦੀ ਪੋਸਟ ਅਨਾਉਂਸ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਇੱਕ ਐਪਲੀਕੇਸ਼ਨ ਫਾਰਮ ਭਰਨਾ ਹੋਵੇਗਾ, ਜਿਸ ਦਾ ਲਿੰਕ ਇਹ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਈ ਦੇ ਰਿਹਾ ਹੈ। ਇਸ ਦੇ ਉੱਪਰ ਕਲਿੱਕ ਕਰਕੇ ਐਪਲੀਕੇਸ਼ਨ ਫਾਰਮ ਭਰਨਾ ਹੈ ਤੇ ਕੁਆਲੀਫਿਕੇਸ਼ਨ ਦਾ ਲਿੰਕ ਵੀ ਇਹਨਾਂ ਵੱਲੋਂ ਦਿੱਤਾ ਹੈਗਾ ਜੀ। ਤੇ ਸਾਰੇ ਹੀ ਦਸਤਾਵੇਜ਼ ਦੀਆਂ ਫੋਟੋ ਕਾਪੀਜ਼ ਤੁਸੀਂ ਨਾਲ ਲੈ ਕੇ ਜਾਣੀਆਂ ਹੈਗੀਆਂ ਜੀ, ਜਦੋਂ ਤੁਸੀਂ ਇੰਟਰਵਿਊ ਦੇ ਉੱਤੇ ਪਹੁੰਚਣਾ। ਸਕਿੱਲ ਟੀਚਰ ਹੈਲਥ ਕੇਅਰ ਦੀ ਪੋਸਟ ਹੈ ਜੀ, ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਅਨਾਉਂਸ ਕੀਤੀ, ਵਾਕ ਇਨ ਇੰਟਰਵਿਊ ਰੱਖੀ ਗਈ ਹੈਗੀ ਆ। ਜੇਐਨਵੀ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ ਵਿਖੇ, ਜੋ ਕਿ ਵੈਨਿਊ ਨੋਡਲ ਜੇਐਨਵੀ ਹੈਗਾ ਜੀ, ਇਹ ਉੱਥੇ ਤੁਹਾਡੀ ਇੰਟਰਵਿਊ ਹੋਵੇਗੀ। ਪੰਜਾਬ ਦੇ ਵਿੱਚ ਕੁੱਲ ਅੱਠ ਪੋਸਟਾਂ ਨੇ। ਚੰਡੀਗੜ੍ਹ, ਬਰਨਾਲਾ, ਬਠਿੰਡਾ, ਰੋਪੜ, ਤਰਨਤਾਰਨ, ਫਰੀਦਕੋਟ, ਮੋਹਾਲੀ ਤੇ ਪਠਾਨਕੋਟ ਵਿੱਚ ਪੋਸਟਾਂ ਨੇ। ਬਾਕੀ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਹੈਲਥ ਕੇਅਰ ਸਕਿੱਲ ਟੀਚਰ ਦੀਆਂ। ਹੁਣ ਆਪਾਂ ਤੀਸਰੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਤੀਸਰਾ ਨੋਟੀਫਿਕੇਸ਼ਨ ਵੀ ਵਾਕ ਇਨ ਇੰਟਰਵਿਊ ਰੱਖੇ ਗਏ, ਵੱਖ-ਵੱਖ ਪੋਸਟਾਂ ਨੇ। ਪੀਐਮ ਸ੍ਰੀ ਸਕੂਲ Jawahar Navodaya Vidyalaya ਸੰਧੂਆ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਵੱਖ-ਵੱਖ ਪੋਸਟਾਂ ਨੇ ਜੀ, ਕਿਹੜੀਆਂ-ਕਿਹੜੀਆਂ? ਸਪੋਰਟਸ ਟੀਚਰ ਕੋਚ ਦੀ ਪੋਸਟ ਹੈ, ਡਾਂਸ ਮਾਹਿਰ ਦੀ ਪੋਸਟ ਹੈ, ਸੰਗੀਤ ਮਾਹਿਰ ਤੇ ਸੈਲਫ ਡਿਫੈਂਸ ਟ੍ਰੇਨਰ ਮਹਿਲਾ ਦੀ ਪੋਸਟ ਹੈ। ਸਪੋਰਟਸ ਟੀਚਰ ਕੋਚ ਦੇ ਲਈ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਅਤੇ ਜੂਡੋ, ਤਾਈਕਵਾਂਡੋ, ਕੁਸ਼ਤੀ, ਐਥਲੈਟਿਕਸ ਤੇ ਫੁੱਟਬਾਲ ਵਿੱਚ ਮਾਹਰ ਹੋਣਾ ਚਾਹੀਦਾ ਜੀ। ਬਾਰਾਂ ਸੌ ਪੰਜਾਹ ਰੁਪਏ ਪ੍ਰਤੀ ਸੈਸ਼ਨ ਅਤੇ ਪੰਜ ਮਹੀਨਿਆਂ ਲਈ ਚਾਰ ਸੈਸ਼ਨ ਪ੍ਰਤੀ ਹਫ਼ਤਾ, ਲਗਭਗ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਡਾਂਸ ਮਾਹਰ ਦੇ ਵਿੱਚ ਕੱਥਕ, ਕੱਚੀ ਕੁਚੀਪੁੜੀ, ਭਾਰਤਨਾਟਿਅਮ, ਲੋਕ ਪਰੰਪਰਾਗਤ ਨਾਚ ਲਈ ਮਾਨਤਾ ਪ੍ਰਾਪਤ ਯੂਨੀਵਰਸਿਟੀ ਸੰਸਥਾ ਤੋਂ ਸੰਬੰਧਿਤ ਖੇਤਰ ਵਿੱਚ ਗ੍ਰੈਜੂਏਸ਼ਨ ਹੋਵੇ। ਅੱਠ ਮਹੀਨਿਆਂ ਲਈ ਰੱਖਿਆ ਜਾਣਾ, ਪੰਜੀ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਸੰਗੀਤ ਮਾਹਰ ਦੀ ਗੱਲ ਕਰੀਏ, ਮਾਨਤਾ ਪ੍ਰਾਪਤ ਯੂਨੀਵਰਸਿਟੀ ਸੰਸਥਾ ਤੋਂ ਸੰਬੰਧਿਤ ਖੇਤਰ ਗਿਟਾਰ, ਕੀਬੋਰਡ, ਕਾਗੋ, ਬੰਸਰੀ, ਤਬਲਾ ਆਦਿ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ। ਅੱਠ ਮਹੀਨਿਆਂ ਲਈ ਹੋਵੇਗਾ ਜੀ, ਪੱਚੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਸੈਲਫ ਡਿਫੈਂਸ ਟ੍ਰੇਨਰ ਮਹਿਲਾ ਦੇ ਵਿੱਚ ਕਿਸੇ ਵੀ ਮਾਰਸ਼ਲ ਆਰਟਸ ਵਿੱਚ ਬਲੈਕ ਬੈਲਟ ਕੀਤਾ ਹੋਵੇ ਤੇ ਬਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇ, ਘੱਟੋ ਘੱਟ ਚਾਰ ਵਾਰ ਮਹੀਨੇ ਦੇ ਵਿੱਚ। ਤੇ ਉੱਪਰਲੀ ਉਮਰ ਸੀਮਾ ਪੰਜਾਹ ਸਾਲ ਹੈ ਤੇ ਉਮਰ ਅਤੇ ਹੋਰ ਵਿੱਦਿਅਕ ਪੇਸ਼ੇਵਰ ਯੋਗਤਾਵਾਂ ਦਾ ਮੁਲਾਂਕਣ ਲਈ ਕਰਨ ਲਈ ਕੱਟ ਆਫ ਮਿਤੀ ਇਕੱਤੀ ਸੱਤ ਦੋ ਹਜ਼ਾਰ ਪੱਚੀ ਹੈ, ਇਹਨਾਂ ਵੱਲੋਂ ਸਪੈਸ਼ਲ ਮੈਂਸ਼ਨ ਕੀਤਾ ਗਿਆ ਹੈਗਾ ਜੀ। ਵਾਕ ਇਨ ਇੰਟਰਵਿਊ ਦਾ ਇਹ ਨੋਟੀਫਿਕੇਸ਼ਨ ਸੀ, ਵਾਕ ਇਨ ਇੰਟਰਵਿਊ ਦੇ ਉੱਤੇ ਪਹੁੰਚ ਜਾਣਾ ਜਿਨ੍ਹਾਂ ਨੇ ਅਪਲਾਈ ਕੀਤਾ ਸੀ। ਇਸੇ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਰੱਬ ਰਾਖਾ।